He Guru ਵਾਹਿਗੁਰੂ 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 ਵਾਹੇ ਵਾਹੇ ਗੁਰੂ ਵਾਹੇ ਤੁਮਾਰਾਈ ਕੋ ਸੇਵਾ ਮੰਗੀ ਹੀ ਤੁਮਾਰਾਈ ਸੇਵਾ ਦਿਓ ਤੇ ਉਸੇ ਸੰਬੰਧ ਵਿੱਚ ਐਤਵਾਰ ਸੇਵਾ ਕਰੀ ਦੀ ਅਚਪੈਰਾ ਸਾਹਿਬ ਤੇ ਕਿ ਬੱਸ ਸਟੈਂਡ ਕੋ ਜਾਂ ਹੋਰ ਕਿਤੋਂ ਵੀ ਜੂਰੀ ਨਹੀਂ ਵੀ ਬੱਸ ਸਟੈਂਡ ਦੇ ਉੱਤੇ ਤੋਂ ਹੀ ਸੰਗਤ ਕੋ ਜਾਣ ਦੀ ਇੱਛਾ ਹੁੰਦੀ ਜਿਹੜੇ ਸਿੱਧਾ ਸਾਹਿਬ ਜਾ ਰਹੇ ਨੇ ਉਹਨਾਂ ਵਰਦੇ ਫਰੀ ਉਪਰਾਲਾ ਆ ਤੇ ਨਾਲ ਗੱਡੀ ਦੇ ਵਿੱਚ ਰੱਖਿਆ ਠੰਡਾ ਗਰਮੀ ਦਾ ਸਮਾਂ ਆ ਠੰਡਾ ਆਈਸ ਬੋਕਸ ਰੱਖਿਆ ਠੰਡੇ ਮਰੀ ਨਾਲ ਸੰਗਤ ਨੂੰ ਛਕਾਈ ਜਾਂਦੇ ਆ ਤਾਂ तकरीबन 10 ਰੁਪਏ ਪੂਰੀ ਸਵਾਰੀ ਦੇ ਲੈਂਦੇ ਹੋ ਤੇ ਦੇਖਿਆ ਤੁਸੀਂ ਇੱਕ ਬੜਾ ਵੱਡਾ ਜਿਹੜਾ ਠੰਡੇ ਦਾ ਡੱਬਾ ਭਰਿਆ ਹੋਆ ਹਾਂਜੀ ਹਾਂਜੀ ਕਿੰਨਾ ਸੇਵਾ ਕਰਦੇ ਇਹ ਬਾਬਾ ਜੀ ਮਾਰਾ ਇੱਕ ਸੌ ਕੇ ਚੱਲੀਦਾ ਵੀ ਕਿਧਾ ਜੀ ਇੰਨੇ ਕੋ ਪੈਸੇ ਬਣ ਜਾਣ ਉਹ ਤੋਂ ਬਾਅਦ ਫਿਰ ਇਸ ਚੀਜ਼ ਦਾ ਐਫਰਟ ਕਰੀਦਾ ਵੀ 2-250 ਰੁਪਏ ਹੋਰ ਐਕਸਟਰਾ ਐਫਰਟ ਕਰਕੇ ਜਿਵੇਂ ਰਾਤ ਤੱਕ ਗੱਡੀ ਜਲਾ ਲਈ ਉਹ ਪੈਸੇ ਵੱਖਰੇ ਰੱਖ ਲੀਦੇ ਆ ਹਫਤੇ ਦੇ ਉਹਨਾਂ ਵਿੱਚੋਂ ਹੀ ਫਿਰ ਜਿਹੜੀ ਸੇਵਾ ਆ ਉਹ ਮਰਗੀ ਕਰੀ ਜਾਂਦੀ ਆ ਜਿੱਦੀ ਮਾਰੇ ਘਰਾਂ ਲੱਗਦਾ ਕਿ ਅੱਜ ਦੇ ਜ਼ਮਾਨੇ ਕਿ ਕਿਤਰਾ ਤੁਸੀਂ ਸੇਵਾ ਕਰਦੇ ਹੋ ਪੂਰੀ ਸੇਵਾ ਕਰਦੇ ਹੋ ਔਰ ਦੇਖਦੇ ਵੀ ਐ ਨਹੀਂ ਕਹਿੰਦੇ ਕਿ ਤੁਸੀਂ ਸੇਵਾ ਕਰਕੇ ਆ ਜਾਂਦੇ ਹੋ ਘਰ ਕੀ ਲੈ ਕੇ ਆਏ ਮੈਨੇ ਘਰ ਕਦੀ ਮਾਰੇ ਨੇ ਤੋੜ ਹੀ ਨਹੀਂ ਆਂ ਦਿੱਤੀ ਜਿਹੜਾ ਐਸ ਪਾਸੇ ਲੈ ਆਉਂਦਾ ਉਹਦੇ ਘਰੇ ਤੇ ਵਾਹੇ ਕਰੀ ਤੋੜ ਨਹੀਂ ਆਈ ਤੇ ਪੂਰਾ ਪਰਿਵਾਰ ਮਰਗੀ ਸਹਿਮਤ ਆ ਵੀ ਅਸੀਂ ਤੇ ਸ਼ੁਕਰ ਕੀਤਾ ਵੀ ਮਾਰੇ ਨੇ ਇੰਨਾ ਕਰੋੜਾਂ ਦੀਵਾਂ ਦੇ ਵਿੱਚੋਂ ਇੱਕ ਮੈਨੂੰ ਸੇਵਾ ਦਿੱਤੀ ਆ ਮਾਰੇ ਕੋ ਮੰਗ ਮੰਗ ਕੇ ਸੇਵਾ ਲਈ ਆ ਉਦਾਂ ਦੇ ਲੋਕੀ ਦੁਨੀਆ ਦੇ ਦੁਨਿਆਵੀ ਪਦਾਰਤ ਬਥੇਰੇ ਮੰਗਦੇ ਆ ਪਰ ਸੇਵਾ ਮੰਗਣੀ ਬਹੁਤ ਜ਼ੂਰੀ ਆ ਤਕਰੀਬਨ ਜਿਹੜਾ ਤੁਸੀਂ ਦੇਖਿਆ ਠੰਡਾ ਪੀਉਂਦੇ ਆ ਸਾਰਿਆਂ ਨੂੰ ਹਾਂਜੀ ਹਾਂਜੀ ਠੰਡੇ ਦਾ ਕਿਉਂ ਕਰਾਉਂਦਾ ਜਿਹੜਾ ਕਿਉਂਕਿ ਗਰਮੀ ਦਾ ਸਮਾਂ ਆ ਇੱਕ ਮੰਚ ਫੁਰਨਾਇਆ ਆ ਮਹਾਰਾਜ ਜੀ ਬੈਠਿਆ ਹਾਇਰੀ ਲਾਂਦਿਆ ਜਿਹੜੀ ਸੰਗਤ ਵਿੱਚ ਬੈਠੀ ਹੁੰਦੀ ਆ ਉਦਾਂ ਸ਼ਬੀਲਾਂ ਦੇ ਬਥੇਰੀਆਂ ਲੱਗਦੀਆਂ ਰੋਡ ਤੇ ਉਹ ਇੱਕ ਪਾਰਟਿਕੂਲਰ ਜਗ੍ਹਾ ਤੇ ਲੱਗ ਜਾਂਦੀਆਂ ਜਿੱਥੋਂ ਲੋਕੀ ਵੀਰੇ ਨੇ ਪਰ ਜੋ ਗੱਡੀ 'ਚ ਬੈਠਿਆ ਕੇ ਨੂੰ ਪਿਆਸ ਲੱਗਦੀ ਆ ਉਹਦੇ ਵਾਸਤੇ ਇਹ ਉਪਰਾਲਾ ਕੀਤਾ ਗਿਆ। ਦੇਖਿਆ ਤੁਸੀਂ ਰਾਹ ਕਿਨਾਂ ਨੂੰ ਕੋਈ ਬਜ਼ੁਰਗ ਨੇ ਕੋਈ ਬੱਚੇ ਮਾਂ ਵਾਲੇ ਬੱਚੇ ਕੁਛ ਕੁਤੇ ਨੂੰ ਸਾਰਿਆਂ ਨੂੰ ਦੇ ਰਹੇ ਹੋ। ਹਾਂਜੀ ਹਾਂਜੀ। ਇਹ ਕਿੱਥੋਂ ਕਰਦੇ ਹੋ? ਕੇਵਲ ਮੇਹਲੀ ਦਾ ਰਸਤੇ ਜਿਵੇਂ ਕੋਈ ਕੋਈ ਵੀਰ ਭਰਾ ਕੋਈ ਰੱਖਸ਼ਾ ਲੈ ਕੇ ਜਾ ਰਿਹਾ ਕੋਈ ਵਾਹਨ ਖਿੱਚ ਰਿਹਾ ਵੀ ਉਸ ਟਾਈਮ ਪਿਆਸ ਲੱਗਦੀ ਆ ਆਟੋਮੈਟਿਕਲੀ ਹੁੰਦੀ ਆ। ਕਿਉਂ ਕਿੰਨੇ ਸਮੇ ਤੋਂ ਜਿਹੜੀ ਇਹ ਸੇਵਾ ਕੀਤੀ ਆ। ਇਹ ਤਕਰੀਬਨ ਜੀ ਐਤ ਕੀ ਇਹ 6ਵਾਂ ਕੇ 7ਵਾਂ ਐਤਵਾਰ ਹੈ ਗਾਇਆ ਤੇ ਮਹਾਰਾਜ ਨੇ ਇਹੀ ਕਿਹਾ ਵੀ ਮਹਾਰਾਜ ਜੋ ਤੱਕ ਸਵਾਸ ਹੈਗੇ ਨੇ ਉਦ ਤੱਕ ਸੇਵਾ ਲਈਓ ਜਦੋਂ ਦੀ ਸੇਵਾ ਕਰ ਰਹੇ ਹੋ ਉਸ ਤੋਂ ਪਹਿਲਾਂ ਦਾ ਸੇਵਾ ਜਦੋਂ ਨਹੀਂ ਕਰਦੇ ਕੋਈ ਨਾ ਫਰਕ ਤੇ ਜਿਸ ਤਰ੍ਹਾਂ ਸੇਵਾ ਕਰਦੇ ਕੋ ਫਰਕ ਨਜ਼ਰ ਆਇਆ ਜ ਬਹੁਤ ਜ਼ਿਆਦਾ ਜੀ ਕਿ ਮਾਨ ਦੇ ਜਿਹੜਾ ਕੌਨਫੀਡੈਂਸ ਲੈਵਲ ਹੁੰਦਾ ਹੈ ਪਰਮਾਤਮਾ ਪ੍ਰਤੀ ਉਹ ਹੋਰ ਵੱਧ ਗਿਆ ਦੁਨਿਆਵੀ ਤੌਰ ਤੇ ਤੇ ਤਰਕੀਆਂ ਕਰਦੇ ਵੀ ਆ ਐਵੇਂ ਕਹੀਏ ਵੀ ਜਿੱਥੇ ਕੇਵਲੇ 600 ਕਮਾਈ ਦਾ ਹੀ ਉੱਤੇ 1000 ਵੀ ਮਹਾਰਾ ਹੀ ਬਣਾਉਂਦੇ ਆ ਰੱਤਨ ਦੀ ਸੇਵਾ ਕਰਨ ਦੇ ਨਾਲ ਵਾਕਈ ਮਹਾਰਾਜ ਜੀ ਇਹ ਦਿੰਦਾ ਨਹੀਂ ਉਹ ਇੱਕ ਨਾਲੇਚ ਵਾਲੀ ਗੱਲ ਉਹਦੀ ਵੀ ਮਹਾਰਾਜ ਜੀ ਮੈਂ ਐ ਕਰਾਂਗਾ ਤੇ ਮੇਰਾ ਐ ਨਹੀਂ ਕਰਦੇ ਹੋ ਮਹਾਰਾਜ ਇਹਨੂੰ ਸਲਾਹ ਨਹੀਂ ਕਰੀ ਦਿੱਤੀ ਉਹਨੂੰ ਕਹੀਦਾ ਵੀ ਪਿਓ ਤੂੰ ਐ ਤੇ ਪਿਓ ਕੋਲੋਂ ਹੀ ਮੰਗਣਾ ਆ ਬੱਚੇ ਨੇ ਪਿਓ ਨੂੰ ਟੈਨਸ਼ਨ ਪਾਣੀ ਆ ਫਿਰ ਬਾਪੂ ਮਨਵਾ ਜਾਈ ਲਾ ਦੇ ਅਸੀਂ ਪਰਿਵਾਰ ਦੇ ਅੰਦਰਾਂ ਨੇ ਕਿਹਾ ਕਿ ਤੁਸੀਂ ਰੋਜ਼ ਇੰਨਾ ਨਫਾ 10000 ਰੁਪਏ ਦਾ ਤੁਸੀਂ ਢੰਡੇ ਬਕਾ ਦੇ ਹੁੰਦੇ ਹੋ ਫਰੀ ਵਿੱਚ ਨਹੀਂ ਜੀ ਨਹੀਂ ਨਹੀਂ ਕੋਈ ਸਾਡਾ ਪੂਰਾ ਪਰਵਾਰ ਦਾ ਗੁਰਸਿੱਖ ਪਰਵਾਰ ਆ ਵੀ ਆਪਾਂ ਇਨਸਾਨੀਅਤ ਨੂੰ ਪਹਿਲਾਂ ਮੁੱਖ ਰੱਖ ਕੇ ਚੱਲਦੇ ਆ ਨਾ ਕੋਈ ਬੈਰੀ ਨਾ ਹੀ ਬੇਗਾਨਾ ਸਭ ਦੇ ਨਾਲ ਮਰਗੇ ਨਹੀਂ ਵੇਖੀਦਾ ਵੀ ਕੋਈ ਤਕੜਾ ਹੈ કે ਮਾੜਾ ਹੈ ਗੱਲ ਹੁੰਦੀ ਵੀ ਪਿਆਰ ਦੀ ਪਿਆਸ ਅਮੀਰ ਨੂੰ ਵੀ ਲੱਗਦੀ ਹੈ ਮਾਰੇ ਬੰਦੇ ਨੂੰ ਵੀ ਲੱਗਦੀ ਆ ਤੇ ਜਦੋਂ ਕੇ ਇਹਨੂੰ ਪਿਆਰ ਦੇ ਸਮੇਂ ਉਹ ਚੀਜ਼ ਮਿਲ ਜਵੇ ਲੋੜ ਵੇਲੇ ਤੇ ਇਹੇ ਸ਼ੁਕਰਾਨਾ ਕਰੀਦਾ ਮਹਾਰਾਜ ਵੀ ਕਿਸੇ ਪੱਖੋਂ ਹੀ ਕੰਮ ਆ ਗਿਆ ਇਨਸਾਨੀਅਤ ਦੇ ਇਹ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਇਹਦੇ ਕਿਹਨਾਂ ਦੀ ਇਨਸਾਨੀਅਤ ਪਹਿਲੇ ਆ ਧਰਮ ਬਾਅਦ ਚ ਹੋਇਆ ਧਰਮ ਦੀਆਂ ਦੁਕਾਨਦਾਰੀਆਂ ਬਾਅਦ ਚ ਨੇ ਜੇ ਇਨਸਾਨ ਹੀ ਨਹੀਂ ਗਾ ਤੇ ਧਰਮ ਕਾਦਾ ਆ ਇਨਸਾਨੀ ਦਾ ਧਰਮ ਪਹਿਲੇ ਆ ਆਪਣੇ ਆਸੇ-ਪਾਸੇ ਜੋ ਵੀ ਲੋੜਵੰਦ ਆ ਉਹਦੀ ਮਦਦ ਕਰੋ ਹੋਰ ਹੀ ਕੋਈ ਰੋੜ ਦੇ ਜਾਂਦੇ ਆ ਕਿਤੇ ਵੀ ਕਿਸੇ ਪ੍ਰਕਾਰ ਦੀ ਖਲੋ ਉਹਦੇ ਨਾਲ ਖਲੋ ਨਾ ਕਿ ਕੱਲਾ ਸੋਸ਼ਲ ਮੀਡੀਆ ਦੇ ਨਾਲ ਹੀ ਪ੍ਰਧਾਨ ਬਣੀਏ ਜਾਂ ਸਟੇਟਸ ਪਾ ਕੇ ਵੀ ਸਵੇਰੇ ਵੀ ਆ ਅੱਜ ਪਾਤਾ ਸਟੇਟਸ ਅਸੀਂ ਚੰਗੇ ਆ ਨਾ ਕੰਮ ਕਰੋ ਉਹ ਕਰੋ ਵੀ ਜਿਹੜਾ ਜਿਹੜਾ ਮਨੁੱਖਤਾ ਦੀ ਭਲਾਈ ਦਾ ਕੰਮ ਕਰੋ ਸਾਰੇ ਹੀ ਸਾમા ਦੇ ਜੰਗ ਲਗ ਤਕਰੀਬਨ ਜਿੰਨੇ ਵੀ ਮਾਰੇ ਮੇਰੇ ਸੇਵਾ ਲੈਂਦੇ ਆ ਸਾਰੇ ਚੌਂਕਾਂ ਨੇ ਹੁੰਦੇ ਹੋਏ ਵੀ ਕੋਈ ਚਲੋ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਵੀ ਵੱਧ ਤੋਂ ਵੱਧ ਸੇਵਾ ਹੋ ਸਕੇ ਤੇ ਆਪਣੇ ਵੱਲੋਂ ਇਹੀ ਮਹਾਰਾਜ ਦੇ ਅੱਗੇ ਕਰਤੀ ਵਾਹ ਅਮਰੀਕਾ ਖਾਲਸਾ ਵਾਲੀ